ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਖਾਸ ਦਿਨ ਦਾ ਇੱਕ ਖਾਸ ਉਪਾਅ ਲੈ ਕੇ ਆਏ ਹਾਂ। ਖਾਸ ਦਿਨ ਉਹ ਕਿਹੜਾ ਹੈ? ਅੱਜ ਪੱਚੀ ਜੂਨ ਦੋ ਹਜ਼ਾਰ ਪੱਚੀ ਮੱਸਿਆ ਦਾ ਦਿਨ ਹੈ। ਮੱਸਿਆ ਦੇ ਦਿਨ ਦਾ ਇਹ ਖਾਸ ਉਪਾਅ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ, ਕੁਝ ਕੁ ਉਪਾਅ ਇਸ ਤਰੀਕੇ ਦੇ ਹੁੰਦੇ ਆ ਕਿ ਅਸੀਂ ਉਹਨਾਂ ਨੂੰ ਕਿਸੇ ਵੀ ਸਮੇਂ ਕਰ ਸਕਦੇ ਹਾਂ ਤੇ ਕੁਝ ਉਪਾਅ ਇਸ ਤਰ੍ਹਾਂ ਦੇ ਹੁੰਦੇ ਆ ਜਿਨ੍ਹਾਂ ਦਾ ਨਿਯਮਿਤ ਸਮਾਂ ਹੁੰਦਾ ਹੈ, ਜਿਨ੍ਹਾਂ ਨੂੰ ਆਪਾਂ ਸਹੀ ਸਮੇਂ ਤੇ ਹੀ ਕਰਨਾ ਹੁੰਦਾ ਹੈ। ਕਹਿਣ ਦਾ ਭਾਵ ਕਿ ਜਿਹੜੇ ਉਪਾਅ ਦਾ ਕੋਈ ਨਾ ਕੋਈ ਟਾਈਮ ਤੇ ਤੈਅ ਕੀਤਾ ਹੁੰਦਾ ਹੈ ਕਿ ਉਸ ਟਾਈਮ ਨੂੰ ਹੀ ਅਸੀਂ ਇਹ ਉਪਾਅ ਕਰਨਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਉਪਾਅ ਲੈ ਕੇ ਆਏ ਆ ਨਾ, ਇਸ ਉਪਾਅ ਨੂੰ ਤੁਸੀਂ ਅੱਗੇ ਪਿੱਛੇ ਨਹੀਂ ਕਰ ਸਕਦੇ। ਮੱਸਿਆ ਵਾਲੇ ਦਿਨ ਹੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਹ ਉਪਾਅ ਕਰਨ ਦੇ ਨਾਲ ਤੁਹਾਡੀ ਕੋਈ ਵੀ ਪਰੇਸ਼ਾਨੀ ਹੋਵੇ, ਜਿੰਨੀਆਂ ਮਰਜ਼ੀ ਹੋਣ, ਤੁਹਾਡੀਆਂ ਸਾਰੀ ਦੀਆਂ ਸਾਰੀਆਂ ਪਰੇਸ਼ਾਨੀਆਂ ਹੀ ਦੂਰ ਹੋ ਜਾਣਗੀਆਂ। ਬਸ ਜਦੋਂ ਵੀ ਤੁਸੀਂ ਇਸ ਉਪਾਅ ਨੂੰ ਕਰਨਾ ਹੈ, ਉਸ ਸਮੇਂ ਤੁਹਾਡੀ ਸ਼ਰਧਾ ਭਾਵਨਾ ਹੋਣੀ ਚਾਹੀਦੀ ਹੈ। ਤੁਸੀਂ ਵਿਸ਼ਵਾਸ ਤੇ ਭਾਵਨਾ ਦੇ ਨਾਲ ਇਹ ਉਪਾਅ ਕਰਨਾ ਹੈ ਤੇ ਜੇਕਰ ਤੁਸੀਂ ਵਿਸ਼ਵਾਸ ਦੇ ਨਾਲ ਇਹ ਉਪਾਅ ਕਰ ਲਿਆ ਤੇ ਹੰਡਰਡ ਪਰਸੈਂਟ ਤੁਹਾਨੂੰ ਕਹਿ ਦਿੰਦੀ ਹਾਂ ਕਿ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਮਿਲੇਗਾ ਹੀ ਮਿਲੇਗਾ। ਇਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਅੱਜ ਮੱਸਿਆ ਦਾ ਦਿਨ ਹੈ, ਮੱਸਿਆ ਦੇ ਦਿਨ ਤੁਸੀਂ ਇਹ ਉਪਾਅ ਕਰਕੇ ਜਿਹੜੀ ਤੁਹਾਡੇ ਘਰ ਦੇ ਵਿੱਚ ਪਿੱਤਰ ਦੋਸ਼ ਦੇ ਕਰਕੇ ਪ੍ਰੋਬਲਮ ਆ ਰਹੀ ਹੈ, ਤਾਂ ਤੁਸੀਂ ਇਸ ਦਿਨ ਆਪਣਾ ਜਿਹੜਾ ਪਿੱਤਰ ਦੋਸ਼ ਹੈ ਉਸ ਨੂੰ ਤੁਸੀਂ ਦੂਰ ਕਰ ਸਕਦੇ ਹੋ। ਇਸੇ ਤਰੀਕੇ ਦੇ ਨਾਲ ਕਈ ਲੋਕਾਂ ਨੂੰ ਇਹ ਲੱਗਦਾ ਹੈ ਕਿ ਸਾਡੇ ਘਰ ਦੇ ਵਿੱਚ ਪਿੱਤਰ ਦੋਸ਼ ਨਹੀਂ ਹੈ, ਪਰ ਲੋਕਾਂ ਨੂੰ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਆ ਰਹੀਆਂ ਨੇ। ਤੇ ਜੇਕਰ ਤੁਹਾਨੂੰ ਆਪਣੀਆਂ ਪਰੇਸ਼ਾਨੀਆਂ ਦਾ ਕੋਈ ਕਾਰਨ ਹੀ ਨਹੀਂ ਪਤਾ ਲੱਗਦਾ ਪਿਆ, ਕਈ ਵਾਰ ਕੀ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਇੰਨੇ ਜ਼ਿਆਦਾ ਦੁੱਖ ਤਕਲੀਫ ਵੱਧ ਜਾਂਦੇ ਆ, ਪਰ ਸਾਨੂੰ ਕਾਰਨ ਪਤਾ ਹੀ ਨਹੀਂ ਲੱਗਦਾ ਕਿ ਸਾਡੇ ਘਰ ਦੇ ਵਿੱਚ ਅਚਾਨਕ ਇਹ ਸਭ ਕੀ ਹੋ ਰਿਹਾ ਹੈ। ਅਸੀਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ, ਕਿਸੇ ਦੇ ਨਾਲ ਮਾੜਾ ਨਹੀਂ ਕੀਤਾ, ਪਰ ਫਿਰ ਵੀ ਸਾਡੇ ਚੱਲਦੇ ਹੋਏ ਕੰਮ ਨੇ ਜਿਹੜੇ ਰੁਕ ਜਾਂਦੇ ਆ ਤੇ ਸਾਡੇ ਘਰ ਦੇ ਵਿੱਚ ਪੈਸਾ ਆਉਣਾ ਬੰਦ ਹੋ ਜਾਂਦਾ ਹੈ। ਜਿਹੜਾ ਪੈਸਾ ਹੁੰਦਾ ਹੈ ਉਹ ਵੀ ਫਜ਼ੂਲ ਖਰਚ ਜਾਂ ਫਿਰ ਬਿਮਾਰੀਆਂ ਤੇ ਹੀ ਖਰਚ ਹੋ ਜਾਂਦਾ ਹੈ। ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਸਾਡੇ ਬੱਚਿਆਂ ਦੇ ਵਿਆਹ ਨਹੀਂ ਹੋ ਰਹੇ ਜਾਂ ਫਿਰ ਕੋਰਟ ਕਚਹਿਰੀ ਕੇਸ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਹੈ। ਕਹਿਣ ਦਾ ਭਾਵ ਕਿ ਤੁਹਾਡਾ ਕੋਈ ਵੀ ਕੰਮ ਹੈ, ਉਸ ਦੇ ਵਿੱਚ ਤੁਹਾਨੂੰ ਹਮੇਸ਼ਾ ਤੁਹਾਡਾ ਉਹ ਕੰਮ ਹੈ ਜਿਹੜਾ ਡਿਲੇ ਹੁੰਦਾ ਜਾਂਦਾ ਹੈ, ਲੇਟ ਹੋ ਜਾਂਦਾ ਹੈ। ਤਾਂ ਉਸ ਦਾ ਕੀ ਮਤਲਬ ਹੁੰਦਾ ਹੈ? ਉਸ ਦਾ ਮਤਲਬ ਇਹੀ ਹੁੰਦਾ ਹੈ ਕਿ ਤੁਹਾਡੇ ਉੱਪਰ ਪਿੱਤਰ ਦੋਸ਼ ਹੈ। ਇਸ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਕਿ ਅਸੀਂ ਇੱਕ ਧਾਰਨਾ ਬਣਾ ਕੇ ਰੱਖੀ ਹੋਈ ਹੈ ਕਿ ਜੇਕਰ ਸਾਡੇ ਉੱਪਰ ਪਿੱਤਰ ਦੋਸ਼ ਲੱਗਿਆ ਹੋਇਆ ਜਾਂ ਫਿਰ ਸਾਡੇ ਜਿਹੜੇ ਨੇ ਪਿੱਤਰ ਨੇ ਉਹ ਸਾਡੇ ਤੋਂ ਨਾਰਾਜ਼ ਨੇ, ਜਿਸ ਕਰਕੇ ਉਹ ਸਾਨੂੰ ਦੁੱਖ ਦਿੰਦੇ ਨੇ। ਤੇ ਜਾਂ ਫਿਰ ਅਸੀਂ ਕਈ ਵਾਰ ਸੋਚਦੇ ਹਾਂ ਕਿ ਸਾਡੇ ਉੱਪਰ ਪਿੱਤਰ ਦੋਸ਼ ਚੱਲ ਰਿਹਾ, ਜਿਸ ਕਰਕੇ ਸਾਨੂੰ ਇਹ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਤੁਸੀਂ ਇਸ ਚੀਜ਼ ਨੂੰ ਪੂਰੀ ਤਰੀਕੇ ਦੇ ਨਾਲ ਆਪਣੇ ਦਿਮਾਗ ਦੇ ਵਿੱਚੋਂ ਕੱਢ ਸਕਦੇ ਹੋ ਕਿ ਸਾਡੇ ਜਿਹੜੇ ਪੂਰਵਜ ਨੇ ਉਹ ਸਾਨੂੰ ਪਰੇਸ਼ਾਨ ਕਰਦੇ ਨੇ, ਕਿਉਂਕਿ ਇਹ ਸੋਚਣਾ ਬਿਲਕੁਲ ਗਲਤ ਹੈ, ਕਿਉਂਕਿ ਜਿਹੜੇ ਸਾਡੇ ਪੂਰਵਜ ਹੁੰਦੇ ਆ ਅਸੀਂ ਉਹਨਾਂ ਦਾ ਅੰਸ਼ ਹੁੰਦੇ ਆ ਤੇ ਉਹ ਆਪਣੇ ਅੰਸ਼ ਨੂੰ ਕਿਸ ਤਰੀਕੇ ਦੇ ਨਾਲ ਪਰੇਸ਼ਾਨ ਕਰ ਸਕਦੇ ਨੇ। ਪਰ ਇਸ ਤੋਂ ਇਲਾਵਾ ਕਈ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਵੀ ਗੱਲ ਆਉਂਦੀ ਹੋਵੇਗੀ ਵੀ ਫਿਰ ਪਿੱਤਰ ਦੋਸ਼ ਕਿਉਂ ਕਿਹਾ ਜਾਂਦਾ ਹੈ, ਵੀ ਜੇਕਰ ਸਾਡੇ ਪਿੱਤਰ ਸਾਡੇ ਪੂਰਵਜ ਸਾਨੂੰ ਪਰੇਸ਼ਾਨ ਹੀ ਨਹੀਂ ਕਰਦੇ ਤਾਂ ਪਿੱਤਰ ਦੋਸ਼ ਕਿਉਂ ਕਿਹਾ ਜਾਂਦਾ ਹੈ, ਇਸ ਦੇ ਸਾਨੂੰ ਉਪਾਅ ਕਿਉਂ ਦੱਸੇ ਜਾਂਦੇ ਨੇ। ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਾਡੇ ਜਿਹੜੇ ਪੂਰਵਜ ਹੁੰਦੇ ਆ ਉਹ ਸਾਨੂੰ ਪਰੇਸ਼ਾਨ ਨਹੀਂ ਕਰਦੇ, ਸਾਨੂੰ ਅਲੱਗ ਤਰੀਕੇ ਦੇ ਜਿਹੜੇ ਕਹਿਣ ਦਾ ਭਾਵ ਕਿ ਨੈਗੇਟਿਵ ਸ਼ਕਤੀਆਂ ਹੁੰਦੀਆਂ ਨੇ, ਨੈਗੇਟਿਵ ਐਨਰਜੀ ਹੁੰਦੀ ਹੈ ਨਾ, ਉਹ ਸਾਨੂੰ ਪਰੇਸ਼ਾਨ ਕਰਦੀ ਹੈ। ਜਦੋਂ ਸਾਡੇ ਉੱਪਰ ਬਹੁਤ ਜ਼ਿਆਦਾ ਨੈਗੇਟਿਵ ਚੀਜ਼ ਦਾ ਪ੍ਰਭਾਵ ਪੈਣਾ ਸ਼ੁਰੂ ਹੋ ਜਾਂਦਾ ਹੈ, ਬਹੁਤ ਸਾਰੀਆਂ ਮਾੜੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਦਾ ਪ੍ਰਭਾਵ ਸਾਡੇ ਉੱਪਰ ਹੁੰਦਾ ਏ, ਤਾਂ ਉਸ ਨੂੰ ਕੀ ਕਿਹਾ ਜਾਂਦਾ? ਉਸ ਚੀਜ਼ ਨੂੰ ਹੀ ਪਿੱਤਰ ਦੋਸ਼ ਕਿਹਾ ਜਾਂਦਾ ਹੈ। ਤੇ ਇਸ ਤਰੀਕੇ ਦੇ ਨਾਲ ਜਿਹੜਾ ਪਿੱਤਰ ਦੋਸ਼ ਹੁੰਦਾ ਹੈ ਉਸ ਨੂੰ ਅਸੀਂ ਕਿਵੇਂ ਠੀਕ ਕਰਦੇ ਹਾਂ, ਕਿਹੜੇ ਉਪਾਅ ਦੇ ਨਾਲ ਸਾਨੂੰ ਫਰਕ ਪੈ ਸਕਦਾ ਹੈ, ਅਸੀਂ ਉਸ ਉਪਾਅ ਨੂੰ ਕਿਵੇਂ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਸੇ ਤਰੀਕੇ ਦੇ ਨਾਲ ਜਿਹੜਾ ਅਸੀਂ ਅੱਜ ਉਪਾਅ ਦੱਸਣਾ ਹੈ, ਵੈਸੇ ਤਾਂ ਇਹ ਸਾਰੇ ਹੀ ਉਪਾਅ ਕਰ ਸਕਦੇ ਆ ਤੇ ਸਾਰਿਆਂ ਨੂੰ ਹੀ ਕਹਿੰਦੇ ਆ ਕਿ ਇਹ ਉਪਾਅ ਜ਼ਰੂਰ ਕਰੋ। ਤੇ ਜਿਨ੍ਹਾਂ ਨੂੰ ਖਾਸ ਕਰਕੇ ਕਿ ਆਪਣੀ ਜਨਮ ਕੁੰਡਲੀ ਦੇ ਬਾਰੇ, ਜਿਨ੍ਹਾਂ ਨੂੰ ਆਪਣੀ ਜਨਮ ਤਰੀਕ ਦੇ ਬਾਰੇ ਜਾਂ ਜਨਮ ਦੇ ਸਮੇਂ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੁੰਦੀ, ਉਹ ਤਾਂ ਖਾਸ ਕਰਕੇ ਇਹ ਉਪਾਅ ਜ਼ਰੂਰ ਕਰਨ। ਤੇ ਜੇਕਰ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸ ਰਹੇ ਹਾਂ ਇਸ ਨੂੰ ਤੁਸੀਂ ਮੱਸਿਆ ਦੇ ਦਿਨ ਕਰ ਲੈਂਦੇ ਹੋ ਤਾਂ ਤੁਹਾਡੀਆਂ ਟੋਟਲ ਜਿੰਨੀਆਂ ਵੀ ਪਰੇਸ਼ਾਨੀਆਂ ਨੇ ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਮੱਸਿਆ ਦੇ ਦਿਨ ਕਰਨਾ ਤੇ ਉਪਾਅ ਕਰਨ ਦੇ ਲਈ ਸਾਨੂੰ ਚਾਹੀਦਾ ਸਭ ਤੋਂ ਪਹਿਲਾਂ ਇੱਕ ਸ਼ੁੱਧ ਭਾਂਡਾ ਚਾਹੀਦਾ, ਇੱਕ ਸ਼ੁੱਧ ਬਰਤਨ ਚਾਹੀਦਾ। ਜੇਕਰ ਤੁਹਾਡੇ ਕੋਲੋਂ ਹੈਗਾ ਹੈ ਤਾਂ ਠੀਕ ਹੈ, ਜੇਕਰ ਨਹੀਂ ਹੈਗਾ ਤਾਂ ਤੁਸੀਂ ਮਿੱਟੀ ਦੀ ਇੱਕ ਗੁੱਲਕ ਲੈ ਕੇ ਆਉਣੀ ਹੈ। ਤੇ ਇਸ ਤੋਂ ਜ਼ਿਆਦਾ ਸ਼ੁੱਧ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਤੋਂ ਜ਼ਿਆਦਾ ਸ਼ੁੱਧ ਕੋਈ ਹੋਰ ਬਰਤਨ ਹੋ ਹੀ ਨਹੀਂ ਸਕਦਾ।
ਕਿਉਂਕਿ ਜਿਹੜੇ ਘੁਮਿਆਰ ਹੁੰਦੇ ਆ, ਉਹ ਇਸ ਗੁਲਕ ਨੂੰ ਜਾਂ ਫਿਰ ਮਿੱਟੀ ਦੇ ਜਿਹੜੇ ਬਰਤਨ ਤਿਆਰ ਕੀਤੇ ਆ ਉਹ ਕਰਦੇ ਆ, ਉਹਨਾਂ ਨੂੰ ਉਹ ਤਪਾ ਤਪਾ ਕੇ ਤਿਆਰ ਕਰਦੇ ਆ। ਇਸ ਕਰਕੇ ਮਿੱਟੀ ਦੇ ਬਰਤਨ ਤੋਂ ਇਲਾਵਾ ਹੋਰ ਕੋਈ ਬਰਤਨ ਇਹੋ ਜਿਹਾ ਨਹੀਂ ਹੁੰਦਾ ਜਿਸ ਨੂੰ ਅਸੀਂ ਬਹੁਤ ਹੀ ਜ਼ਿਆਦਾ ਸ਼ੁੱਧ ਮੰਨ ਸਕੀਏ। ਮਿੱਟੀ ਦਾ ਬਰਤਨ ਸਾਰੇ ਹੀ ਧਾਤੂਆਂ ਦੇ ਬਰਤਨਾਂ ਦੇ ਨਾਲੋਂ ਬਹੁਤ ਹੀ ਜ਼ਿਆਦਾ ਸ਼ੁੱਧ ਮੰਨਿਆ ਜਾਂਦਾ ਹੈ। ਇਸੇ ਤਰੀਕੇ ਦੇ ਨਾਲ ਤੁਸੀਂ ਇੱਕ ਗੁੱਲਕ ਖਰੀਦ ਕੇ ਲੈ ਆਉਣੀ ਹੈ ਤੇ ਇਸ ਉਪਾਅ ਨੂੰ ਤੁਸੀਂ ਮੱਸਿਆ ਵਾਲੇ ਦਿਨ ਸ਼ੁਰੂ ਕਰਨਾ ਹੈ। ਪਰ ਮੱਸਿਆ ਵਾਲੇ ਦਿਨ ਤੋਂ ਸ਼ੁਰੂ ਕਰਕੇ ਇਸ ਉਪਾਅ ਨੂੰ ਤੁਸੀਂ ਪੂਰੇ ਤਰਤਾਲੀ ਦਿਨ ਲਗਾਤਾਰ ਕਰਨਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ, ਮੱਸਿਆ ਵਾਲੇ ਦਿਨ ਜਿਹੜੀ ਗੁੱਲਕ ਖਰੀਦ ਕੇ ਲੈ ਕੇ ਆਓਗੇ, ਉਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ ਰੱਖ ਦੇਣਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਹੋਇਆ, ਜੇਕਰ ਪਾਠ ਪੂਜਾ ਵਾਲਾ ਸਥਾਨ ਨਹੀਂ ਬਣਿਆ ਹੋਇਆ ਤਾਂ ਤੁਸੀਂ ਆਪਣੇ ਘਰ ਦੀ ਸਾਊਥ ਡਾਇਰੈਕਸ਼ਨ ਦੇ ਵਿੱਚ ਇਸ ਗੁੱਲਕ ਨੂੰ ਤੁਸੀਂ ਰੱਖ ਸਕਦੇ ਹੋ, ਕਿਉਂਕਿ ਜਿਹੜੀ ਸਾਡੇ ਘਰ ਦੀ ਸਾਊਥ ਡਾਇਰੈਕਸ਼ਨ ਹੁੰਦੀ ਆ ਉਹ ਪਿੱਤਰਾਂ ਦੀ ਮੰਨੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਗੁੱਲਕ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਸਾਰੇ ਪਰਿਵਾਰ ਨੇ ਹੱਥ ਜੋੜ ਕੇ ਸਭ ਤੋਂ ਪਹਿਲਾਂ ਤਾਂ ਆਪਣੇ ਪੂਰਵਜਾਂ ਨੂੰ ਯਾਦ ਕਰਦੇ ਹੋਏ ਇਹ ਬੋਲਣਾ, ਭਾਵੇਂ ਤੁਸੀਂ ਕਿਸੇ ਵੀ ਧਰਮ ਦੇ ਹੋ, ਕਿ ਜੇਕਰ ਸਾਡੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਕੋਈ ਗਲਤੀ ਹੋ ਚੁੱਕੀ ਹੈ ਜਾਂ ਕੁਝ ਪਾਪ ਹੋ ਚੁੱਕਿਆ ਤਾਂ ਉਸ ਨੂੰ ਤੁਸੀਂ ਮਾਫ ਕਰੋ। ਕਿਉਂਕਿ ਹੁੰਦਾ ਕੀ ਹੈ ਕਿ ਜੇਕਰ ਸਾਡੇ ਉੱਪਰ ਕਰਜ਼ੇ ਵਰਗੀ ਸਮੱਸਿਆ ਹੋਵੇਗੀ ਤੇ ਅਸੀਂ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਚੈਨ ਦੇ ਨਾਲ ਨਹੀਂ ਰਹਿ ਸਕਦੇ, ਤੇ ਜਦੋਂ ਸਾਡੇ ਪੂਰਵਜਾਂ ਦਾ ਸਾਡੇ ਉੱਪਰ ਕਰਜ਼ਾ ਹੋਵੇਗਾ ਤੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਸੁੱਖ ਦੇ ਨਾਲ ਨਹੀਂ ਰਹਿ ਸਕਦੇ। ਤੇ ਜਿਹੜੀਆਂ ਸਾਡੇ ਘਰ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਨੇ ਉਹ ਸਾਡੇ ਪੂਰਵਜ ਨਹੀਂ ਸਾਨੂੰ ਦਿੰਦੇ, ਉਹ ਜਿੰਨੀ ਵੀ ਨੈਗੇਟਿਵਿਟੀ ਐਨਰਜੀ ਹੁੰਦੀ ਹੈ ਨਾ ਉਹ ਸਾਨੂੰ ਦਿੰਦੀ ਹੈ। ਇਸ ਤਰੀਕੇ ਦੇ ਨਾਲ ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜਿਹੜੇ ਤੁਹਾਡੇ ਪੂਰਵਜ ਹੁੰਦੇ ਆ ਮੱਸਿਆ ਵਾਲੇ ਦਿਨ ਉਹ ਭਾਵੇਂ ਸਵਰਗ ਦੇ ਵਿੱਚ ਹੋਣ ਭਾਵੇਂ ਕਿਤੇ ਵੀ ਹੋਣ, ਉਹਨਾਂ ਨੂੰ ਇੱਕ ਦਿਨ ਦੇ ਲਈ ਉੱਥੋਂ ਛੁੱਟੀ ਮਿਲ ਜਾਂਦੀ ਹੈ। ਇਸ ਤਰੀਕੇ ਦੇ ਨਾਲ ਉਹ ਮੱਸਿਆ ਵਾਲੇ ਦਿਨ ਤੁਹਾਡੇ ਘਰ ਦੇ ਵਿੱਚ ਸਵੇਰ ਦੇ ਸਮੇਂ ਜ਼ਰੂਰ ਆਉਂਦੇ ਨੇ। ਇਸ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ, ਇੱਕ ਲੋਟਾ ਤੁਸੀਂ ਜਲ ਦਾ ਲੈ ਲੈਣਾ ਜਾਂ ਫਿਰ ਦੋ ਤਿੰਨ ਲੈ ਸਕਦੇ ਹੋ, ਤੇ ਤੁਸੀਂ ਲੈ ਕੇ ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੁੰਦਾ ਹੈ ਨਾ, ਉਸ ਮੇਨ ਗੇਟ ਤੇ ਤੁਸੀਂ ਜਲ ਛਿੜਕ ਦੇਣਾ ਹੈ। ਜੇਕਰ ਜਿੰਨਾ ਜ਼ਿਆਦਾ ਤੁਸੀਂ ਜਲ ਛਿੜਕੋਗੇ ਓਨਾ ਹੀ ਜ਼ਿਆਦਾ ਜਿਹੜੇ ਤੁਹਾਨੂੰ ਫਾਇਦਾ ਹੋਵੇਗਾ, ਕਿਉਂਕਿ ਜਿਹੜੇ ਤੁਹਾਡੇ ਪੂਰਵਜ ਪਿੱਤਰ ਹੋਣਗੇ ਨਾ ਉਹ ਉੱਥੋਂ ਆਰਾਮ ਦੇ ਨਾਲ ਚਲੇ ਜਾਣਗੇ। ਪਰ ਕਈ ਲੋਕ ਇਸ ਚੀਜ਼ ਨੂੰ ਨਹੀਂ ਮੰਨਦੇ, ਉਹ ਕਹਿੰਦੇ ਆ ਕਿ ਇਹ ਸਭ ਚੀਜ਼ਾਂ ਨਹੀਂ ਹੁੰਦੀਆਂ ਕਿਉਂਕਿ ਉਹ ਤੁਹਾਨੂੰ ਦਿਖਾਈ ਨਹੀਂ ਦਿੰਦੇਗੇ, ਇਸ ਕਰਕੇ ਤੁਹਾਨੂੰ ਇਸ ਦੇ ਬਾਰੇ ਕੁਝ ਵੀ ਪਤਾ ਨਹੀਂ ਲੱਗਦਾ। ਜੋ ਲੋਕ ਨਹੀਂ ਮੰਨਦੇ ਉਹਨਾਂ ਦੇ ਲਈ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਜੋ ਲੋਕ ਇਹ ਚੀਜ਼ ਨੂੰ ਮੰਨਦੇ ਆ ਉਹ ਵਿਸ਼ਵਾਸ ਦੇ ਨਾਲ ਇਸ ਉਪਾਅ ਨੂੰ ਜ਼ਰੂਰ ਕਰਨ।
ਇਸ ਤਰੀਕੇ ਦੇ ਨਾਲ ਤੁਸੀਂ ਮੱਸਿਆ ਵਾਲੇ ਦਿਨ ਸਵੇਰ ਦੇ ਸਮੇਂ ਨਹਾ ਧੋ ਕੇ ਆਪਣੇ ਘਰ ਦੇ ਮੇਨ ਗੇਟ ਤੇ ਤੁਸੀਂ ਜਲ ਜ਼ਰੂਰ ਜ਼ਰੂਰ ਛਿੜਕਣਾ ਹੈ। ਇਸ ਤਰੀਕੇ ਦੇ ਨਾਲ ਜਿਹੜੀ ਅਸੀਂ ਮਿੱਟੀ ਦੀ ਗੁੱਲਕ ਖਰੀਦ ਕੇ ਲੈ ਕੇ ਆਏ ਹਾਂ, ਉਸ ਦਾ ਸੰਬੰਧ ਹੈ ਜਿਹੜਾ ਬੁੱਧ ਤੇ ਗੁਰੂ ਗ੍ਰਹਿ ਦੇ ਨਾਲ ਵੀ ਹੁੰਦਾ ਹੈ। ਤੇ ਜਦੋਂ ਬੁੱਧ ਤੇ ਗੁਰੂ ਆਪਸ ਦੇ ਵਿੱਚ ਮਿਲ ਜਾਂਦੇ ਆ ਤੇ ਉਸ ਸਮੇਂ ਸਾਡੇ ਘਰ ਦੇ ਵਿੱਚ ਜਿੰਨੀਆਂ ਵੀ ਪ੍ਰੋਬਲਮ ਤੇ ਮੁਸ਼ਕਲਾਂ ਚੱਲਦੀਆਂ ਨੇ ਨਾ, ਉਹ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਸ ਤਰੀਕੇ ਦੇ ਨਾਲ ਤੁਸੀਂ ਇਸ ਉਪਾਅ ਨੂੰ ਤਰਤਾਲੀ ਦਿਨ ਕਰਨਾ ਤੇ ਪਹਿਲੇ ਦਿਨ ਜੇਕਰ ਤੁਸੀਂ ਇਹ ਉਪਾਅ ਕਰਦੇ ਸਮੇਂ ਗੁੱਲਕ ਦੇ ਵਿੱਚ ਇੱਕ ਰੁਪਏ ਦਾ ਸਿੱਕਾ ਪਾ ਰਹੇ ਹੋ ਤਾਂ ਤੁਹਾਡੇ ਕੋਲ ਪੂਰੇ ਤਰਤਾਲੀ ਸਿੱਕੇ ਹੋਣੇ ਚਾਹੀਦੇ ਨੇ, ਕਿਉਂਕਿ ਤੁਸੀਂ ਹਰ ਰੋਜ਼ ਗੁੱਲਕ ਦੇ ਵਿੱਚ ਇੱਕ ਰੁਪਏ ਦਾ ਸਿੱਕਾ ਪਾਉਣਾ ਹੈ। ਤੇ ਜੇਕਰ ਦੋ ਰੁਪਏ ਦਾ ਜਾਂ ਪੰਜ ਰੁਪਏ ਦਾ ਜਾਂ ਦਸ ਰੁਪਏ ਦਾ ਪਾ ਰਹੇ ਹੋ ਤਾਂ ਉਹੀ ਪਾਉਣਾ। ਕਹਿਣ ਦਾ ਭਾਵ ਕਿ ਜੋ ਤੁਸੀਂ ਪਹਿਲੇ ਦਿਨ ਪਾ ਰਹੇ ਹੋ ਨਾ, ਉਹੀ ਸਾਰੇ ਦਿਨ ਤੁਸੀਂ ਪਾਉਣਾ ਹੈ। ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਇੱਕ ਗੁੱਲਕ ਦੇ ਵਿੱਚ ਇੱਕ ਸਿੱਕਾ ਪਾਉਣਾ ਸ਼ੁਰੂ ਕਰਨਾ ਹੈ ਤੇ ਆਪਣੇ ਪੂਰਵਜ ਨੂੰ ਯਾਦ ਕਰਨਾ ਹੈ, ਤੇ ਇਹ ਤੁਸੀਂ ਸ਼ੁਰੂਆਤ ਕਰਨੀ ਹੈ ਮੱਸਿਆ ਵਾਲੇ ਦਿਨ ਤੋਂ ਹੀ। ਇਸ ਨੂੰ ਤੁਸੀਂ ਲਗਾਤਾਰ ਕਰਦੇ ਹੀ ਰਹਿਣਾ, ਜਿਵੇਂ ਕਿ ਇੱਕ ਹੁਣ ਮੱਸਿਆ ਤੇ ਇੱਕ ਅਗਲੀ ਮੱਸਿਆ ਆਵੇਗੀ। ਇਸ ਤਰੀਕੇ ਦੇ ਨਾਲ ਜਿਹੜੀ ਦੂਸਰੀ ਮੱਸਿਆ ਆਵੇਗੀ ਉਹ ਵੀ ਲੰਘ ਜਾਵੇਗੀ, ਪਰ ਤੁਸੀਂ ਇਸੇ ਤਰੀਕੇ ਦੇ ਨਾਲ ਗੁੱਲਕ ਦੇ ਵਿੱਚ ਇੱਕ ਸਿੱਕਾ ਪਾਉਂਦੇ ਜਾਣਾ ਹੈ। ਤੇ ਅਸੀਂ ਇਹ ਜਿਹੜੇ ਸਿੱਕੇ ਗੁੱਲਕ ਦੇ ਵਿੱਚ ਪਾ ਰਹੇ ਹਾਂ, ਇਹ ਸਾਡੇ ਪੂਰਵਜਾਂ ਦਾ ਕਰਜ਼ਾ ਹੈ ਜੋ ਕਿ ਅਸੀਂ ਉਤਾਰਨਾ ਹੋਵੇਗਾ। ਇਸੇ ਤਰੀਕੇ ਦੇ ਨਾਲ ਜਦੋਂ ਤਰਤਾਲੀ ਦਿਨ ਕੰਪਲੀਟ ਹੋਣਗੇ, ਭਾਵੇਂ ਤਾਂ ਤੁਸੀਂ ਇਸ ਗੁੱਲਕ ਦੇ ਵਿੱਚੋਂ ਸਿੱਕੇ ਕੱਢ ਕੇ ਕਿਸੇ ਵੀ ਧਾਰਮਿਕ ਸਥਾਨ ਤੇ ਤੁਸੀਂ ਜਾ ਕੇ ਚੜ੍ਹਾ ਕੇ ਆ ਸਕਦੇ ਹੋ, ਨਹੀਂ ਤਾਂ ਗੁੱਲਕ ਸਮੇਤ ਹੀ ਤੁਸੀਂ ਇਸ ਨੂੰ ਕਿਸੇ ਵੀ ਧਾਰਮਿਕ ਸਥਾਨ ਤੇ ਜਾ ਕੇ ਰੱਖ ਕੇ ਆ ਸਕਦੇ ਹੋ। ਤੇ ਇਸ ਤਰੀਕੇ ਦੇ ਨਾਲ ਜਿਹੜੇ ਤੁਹਾਡੇ ਪਰਿਵਾਰ ਦੇ ਵਿੱਚ ਸ ਵੱਡਾ ਮੈਂਬਰ ਹੈ ਤੁਹਾਡੇ ਘਰ ਦੇ ਵਿੱਚ, ਉਹੀ ਇਸ ਉਪਾਅ ਨੂੰ ਕਰੇ ਤਾਂ ਬੈਸਟ ਹੈ। ਤੇ ਜੇਕਰ ਘਰ ਦੇ ਵਿੱਚ ਕੋਈ ਵੀ ਜੈਂਟਸ ਨਹੀਂ ਕਰ ਸਕਦਾ ਗਾ ਤੇ ਇਹ ਲੇਡੀਜ਼ ਵੀ ਕਰ ਸਕਦੀਆਂ ਨੇ, ਪਰ ਜਿਵੇਂ ਕਿ ਤਰਤਾਲੀ ਦਿਨਾਂ ਦੇ ਵਿੱਚ ਇੱਕ ਵਾਰ ਲੇਡੀਜ਼ ਨੂੰ ਦੋ ਤਿੰਨ ਦਿਨ ਲਈ ਪ੍ਰੋਬਲਮ ਆਉਂਦੀ ਹੈ, ਜੋ ਕਿ ਆਪਾਂ ਚਾਹੁੰਦੇ ਹਾਂ ਪੀਰੀਅਡ ਪੀਰੀਅਡਸ ਦੀ, ਤਾਂ ਉਸ ਸਮੇਂ ਉਹਨਾਂ ਨੇ ਇਹ ਉਪਾਅ ਨਹੀਂ ਕਰਨਾ। ਲੇਡੀਜ਼ ਨੇ ਜਿੰਨੇ ਦਿਨ ਉਹਨਾਂ ਨੂੰ ਇਹ ਪ੍ਰੋਬਲਮ ਰਹੇਗੀ, ਉਹਨਾਂ ਨੇ ਇਹ ਉਪਾਅ ਨਹੀਂ ਕਰਨਾ, ਇਹ ਸਿੱਕੇ ਨੂੰ ਗੁੱਲਕ ਦੇ ਵਿੱਚ ਨਹੀਂ ਪਾਉਣਾ। ਇਸ ਤਰੀਕੇ ਦੇ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਦੂਸਰਾ ਮੈਂਬਰ ਹੋਵੇਗਾ ਜਾਂ ਕੋਈ ਬੱਚਾ ਹੋਵੇਗਾ, ਉਹਨਾਂ ਤੋਂ ਤੁਸੀਂ ਗੁੱਲਕ ਦੇ ਵਿੱਚ ਸਿੱਕਾ ਪਵਾ ਸਕਦੇ ਹੋ। ਜੇਕਰ ਤੁਹਾਡੇ ਕੋਲ ਫਿਰ ਵੀ ਕੋਈ ਆਪਸ਼ਨ ਨਹੀਂ ਬਚਦੀ ਤਾਂ ਤੁਸੀਂ ਉਸ ਦਿਨ ਦੇ ਪੈਸੇ ਆ ਜਿਹੜੇ ਉਹ ਅਲੱਗ ਤੋਂ ਵੀ ਰੱਖ ਸਕਦੇ ਹੋ। ਤੇ ਚਾਰ ਪੰਜ ਦਿਨ ਬਾਅਦ ਤੁਸੀਂ ਜਦੋਂ ਪ੍ਰੋਬਲਮ ਤੋਂ ਠੀਕ ਹੋ ਜਾਂਦੇ ਹੋ ਤੇ ਆਪਣਾ ਨਹਾ ਧੋ ਕੇ ਫਿਰ ਉਹ ਸਾਰੇ ਸਿੱਕੇ ਇੱਕ ਦਿਨ ਤੁਸੀਂ ਉਸ ਗੁੱਲਕ ਦੇ ਵਿੱਚ ਪਾ ਦੇਣੇ ਆ। ਤੇ ਜੇਕਰ ਤੁਸੀਂ ਆਪਣੇ ਘਰ ਤੋਂ ਕਿਤੇ ਬਾਹਰ ਗਏ ਹੋਏ ਹੋ ਤਾਂ ਤੁਸੀਂ ਗੁੱਲਕ ਦੇ ਵਿੱਚ ਸਿੱਕੇ ਨਹੀਂ ਪਾ ਸਕੇ ਤਾਂ ਪਰ ਉਹ ਸਿੱਕਿਆਂ ਨੂੰ ਤੁਸੀਂ ਅਲੱਗ ਤੋਂ ਰੱਖ ਲੈਣਾ, ਘਰ ਆ ਕੇ ਤੁਸੀਂ ਉਹ ਸਿੱਕੇ ਨੇ ਜਿਹੜੇ ਗੁੱਲਕ ਦੇ ਵਿੱਚ ਪਾ ਸਕਦੇ ਹੋ।
ਤੇ ਇਸ ਤਰੀਕੇ ਦੇ ਨਾਲ ਤੁਹਾਨੂੰ ਦੱਸਦੇ ਹਾਂ ਕਿ ਜੇਕਰ ਤੁਸੀਂ ਇਸ ਕੰਮ ਨੂੰ, ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰ ਲਿਆ ਤਾਂ ਤੁਸੀਂ ਤੁਹਾਨੂੰ ਅਸੀਂ ਲਿਖ ਕੇ ਦੇ ਦਿੰਦੇ ਹਾਂ ਕਿ ਇਹ ਉਪਾਅ ਦਾ ਰਿਜ਼ਲਟ ਤੁਹਾਨੂੰ ਬਹੁਤ ਹੀ ਵਧੀਆ ਮਿਲਣ ਵਾਲਾ ਹੈ। ਤੁਹਾਡੇ ਘਰ ਦੇ ਵਿੱਚੋਂ ਪੈਸੇ ਦੇ ਸੰਬੰਧੀ ਜਿੰਨੀ ਵੀ ਪ੍ਰੋਬਲਮ ਹੈ, ਉਹ ਸਾਰੀ ਦੂਰ ਹੋ ਜਾਵੇਗੀ। ਤੁਹਾਡੇ ਬੱਚਿਆਂ ਦੇ ਰਿਸ਼ਤੇ ਨਹੀਂ ਬਣ ਰਹੇ, ਰਿਸ਼ਤੇ ਹੋਣੇ ਸ਼ੁਰੂ ਹੋ ਜਾਣਗੇ ਤੇ ਜਿੰਨਾ ਵੀ ਪਿੱਤਰ ਦੋਸ਼ ਦੇ ਕਰਕੇ ਜੋ ਵੀ ਪ੍ਰੋਬਲਮ ਆ ਰਹੀਆਂ ਨੇ, ਉਹ ਸਾਰੀਆਂ ਦੂਰ ਹੋ ਜਾਣਗੀਆਂ। ਪੈਸਾ ਘਰ ਦੇ ਵਿੱਚ ਰੁਕਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਰੁਕੇ ਹੋਏ ਸਾਰੇ ਕਾਰੋਬਾਰ ਨੇ ਜਿਹੜੇ ਚੱਲਣੇ ਸ਼ੁਰੂ ਹੋ ਜਾਣਗੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜੋ ਅੱਜ ਤੁਸੀਂ ਮੱਸਿਆ ਵਾਲੇ ਦਿਨ ਤੋਂ ਸ਼ੁਰੂ ਕਰਨਾ ਹੈ ਤੇ ਇਹ ਉਪਾਅ ਤੁਹਾਨੂੰ ਰੋੜਪਤੀ ਤੋਂ ਕਰੋੜਪਤੀ ਵੀ ਬਣਾ ਸਕਦਾ ਹੈ, ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।